C I A staff Amritsar city police ਨੇ Amritsar ਵਿੱਚ ਸਰਹੱਦ ਪਾਰ ਨਸ਼ੀਲੇ ਪਦਾਰਥਾਂ ਦੇ ਨੈਟਵਰਕ ਦਾ ਕੀਤਾ ਪਰਦਾਫਾਸ਼, ਦੋ ਕਿੱਲੋ ਹੈ\ਰੋਇਨ ਸਮੇਤ ਤਿੰਨ ਕਾਬੂ। ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਲਈ ਪੰਜਾਬ ਪੁਲਿਸ ਵਚਨਬੱਧ। ਫੜੇ ਗਏ ਮੁਲਜ਼ਮਾਂ ਕੋਲੋਂ ਬਰਾਮਦ ਡਰੋਨ ਵਿੱਚੋਂ ਨਸ਼ੇ ਦੀ ਖੇਪ। ਫੜੇ ਗਏ ਮੁਲਜ਼ਮਾਂ ਕੋਲੋਂ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ।
ਮਾਨਯੋਗ ਸੀਐਮ ਸਾਹਿਬ ਪੰਜਾਬ ਦੇ ਜਿਹੜੀ ਨਸ਼ਾ ਵਿਰੋਧੀ ਇੰਸਟਰਕਸ਼ਨਸ ਨੇ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ Amritsar ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਸਾਡੇ ਸੀਆਈਏ ਵਨ ਦੀ ਟੀਮ, ਜਿਹੜੇ ਡੀਸੀਪੀ ਮੰਡੇਰ ਸਾਹਿਬ ਦੀ ਅਗਵਾਈ ਦੇ ਵਿੱਚ, ਨਾਲ ਕੁਲਦੀਪ ਜੀ, ਸਾਡੇ ਨਵਜੋਤ ਏਡੀਸੀਪੀ ਤੇ ਅਮੋਲਕ ਇੰਸਪੈਕਟਰ ਸਾਹਿਬ ਤੇ ਉਹਨਾਂ ਦੀ ਜਿਹੜੀ ਟੀਮ ਹੈ, ਇਹਨਾਂ ਨੇ ਦੋ ਤਿੰਨ ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਦੋ ਕਿੱਲੋ ਹੀਰੋਇਨ ਬਰਾਮਦ ਕੀਤੀ ਹੈ, ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈ। ਇਹ ਸਾਰਾ ਨੈਟਵਰਕ ਪਾਕਿਸਤਾਨ ਦੇ ਥਰੂ ਪੁਸ਼ ਇਨ ਹੋ ਰਹੀ ਹੈ ਨਾਰਕੋਟਿਕ ਔਰ ਬਾਰਡਰ ਏਰੀਆ ਦੇ ਥਰੂ ਅੱਗੇ ਸਪਲਾਈ ਹੋ ਰਹੀ ਹੈ। ਇਹਨਾਂ ਦੇ ਨਾਮ ਅਸੀਂ ਤਾਂ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਕਿ ਕੋਈ ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਟ ਇਹਦੇ ਚ ਕਾਫੀ ਹੋਰ ਖੁਲਾਸੇ ਹੋਣ ਦੀ ਉਮੀਦ ਹੈ ਸਾਨੂੰ, ਕਿਉਂਕਿ ਨੈਟਵਰਕ ਕਾਫੀ ਵੱਡਾ ਹੈਗਾ ਤੇ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕੇਜਸ ਜਿਹੜੇ ਆ, ਉਹਨਾਂ ਨੂੰ ਡਿਵੈਲਪ ਕੀਤਾ ਜਾ ਰਿਹਾ।
C I A staff Amritsar city police ਨੇ Amritsar ਵਿੱਚ ਸਰਹੱਦ ਪਾਰ ਨਸ਼ੀਲੇ ਪਦਾਰਥਾਂ ਦੇ ਨੈਟਵਰਕ ਦਾ ਕੀਤਾ ਪਰਦਾਫਾਸ਼, ਦੋ ਕਿੱਲੋ ਹੈ\ਰੋਇਨ ਸਮੇਤ ਤਿੰਨ ਕਾਬੂ। ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਲਈ ਪੰਜਾਬ ਪੁਲਿਸ ਵਚਨਬੱਧ। ਫੜੇ ਗਏ ਮੁਲਜ਼ਮਾਂ ਕੋਲੋਂ ਬਰਾਮਦ ਡਰੋਨ ਵਿੱਚੋਂ ਨਸ਼ੇ ਦੀ ਖੇਪ। ਫੜੇ ਗਏ ਮੁਲਜ਼ਮਾਂ ਕੋਲੋਂ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ।